ਨਾਲ ਇੰਨਾ ਧੁਖਾ ਕਰ ਰਹੇ ਆ ਕਿ ਉਥੇ ਜਾ ਕੇ ਤੇ ਮੜੀਆਂ ਮੀਟੀਆਂ ਕਰਨਗੇ ਬਾਦਚ ਦੇਣੇਗਾ ਕਰੀ ਜੇ ਅਸੀਂ ਹਰ ਚੀਜ਼ ਬੰਦੀ ਸਿੱਖਾਂ ਦੀ ਗੱਲ ਸੇ ਪੰਜਾਬ ਸਰਕਾਰ ਕੀ ਨਹੀਂ ਕਰ ਸਕਦੀ ਪੰਜਾਬ ਸਰਕਾਰ ਚਾਹੇ ਤੇ ਨਾਲ ਲਾ ਕੇ ਤੇ ਗਵਰਨਰ ਸਾਹਿਬ ਨੂੰ ਕਹਿ ਕੇ ਉਥੇ ਬੰਦੀ ਸਿੱਖਾਂ ਦਾ ਕੰਮ ਕਰ ਸਕਦੀ ਹੈ ਸੋ ਇਸ ਐਨਐਸਏ ਗਲਤ ਲੱਗੀ ਉਹਦੇ ਵਿੱਚ ਹੀ ਸੀਗੀ ਇਹ ਸਰਕਾਰ ਜਦੋਂ ਐਨਐਸਏ ਸਾਡੇ ਬੰਦੀਆਂ ਦੇ ਉੱਤੇ ਨੌਜਵਾਨਾਂ ਤੇ ਲੱਗੀ ਹੈ ਉਹ ਐਨਐਸਏ ਹਟਵਾਉਣ ਦੀ ਜ਼ਿੰਮੇਵਾਰੀ ਕਹਦੀ ਹੈ ਇਹ ਦੱਸਣਾ ਚਾਹੀਦਾ ਕਿ ਐਨਐਸਏ ਜਿਹੜੀ ਹੈ ਨੌਜਵਾਨਾਂ ਤੇ ਲੱਗੀ ਹੈ ਕਿੱਥੇ ਡਿਬਰੂਗੜ੍ਹ ਜਾ ਕੇ ਸੁੱਟੇ ਹੋਏ ਐ ਉਹਨਾਂ ਨੂੰ ਪੂਰੀ ਸਟੇਟ ਵਿੱਚ ਹੀ ਲੈ ਜਾ ਸਕਦਾ ਜੇ ਸਟੇਟ ਵਿੱਚ ਨਹੀਂ ਤੇ ਗਵਾਂਦੀ ਸਟੇਟ ਚ ਲਿਆਉਣ ਸੋ ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਦੇ ਢੇਡ ਵਿੱਚ ਨੇ ਸਿਰਫ ਬੋਲਦੇ ਕਿਉਂ ਨਹੀਂ ਸਰਕਾਰ ਕਰਕੇ ਕਈ ਨੌਜਵਾਨ ਵਿਚਾਰੇ ਉਹਨਾਂ ਦਾ ਨੁਕਸਾਨ ਕਰ ਦਿੰਦੇ ਐ ਕੋਈ ਉਹਨਾਂ ਨੂੰ ਝੂਠੇ ਪਰਚੇ ਪਾ ਦਿੰਦੇ ਐ ਕੋਈ ਐਸੀ ਲੜਾਈਆਂ ਝਗੜੇ ਰੋਜ਼ ਦੇ ਰੋਜ਼ ਗੋਰੀ ਚਲਦੀ ਘਰਾ ਜਾ ਕੇ ਲੋਕਾਂ ਨੂੰ ਮਾਰੀ ਜਾਂਦੇ ਘਰਾ ਜਾ ਕੇ ਇਹ ਇਹਦੇ ਹਾਲਾਤ ਕਿ ਦੇਖਿਆ ਨਹੀਂ ਸੀ ਪੰਜਾਬ ਦੇ ਅੱਜ ਪੰਜਾਬ ਥੋੜਾ ਇਹ ਤੇ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਮਾਰਾ ਹੋ ਗਿਆ ਬਿਹਾਰ ਦੀ ਗੱਲਾਂ ਸੁਣਦੇ ਹੁੰਦੇ ਸੀ ਇਸ ਤਰ੍ਹਾਂ ਦੀ ਅੱਜ ਬਿਹਾਰ ਨਾਲੋਂ ਵੀ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਹਾਲਾਤ ਜਿਹੜੇ ਹੈ ਖਰਾਬ ਹੋਏ ਹੈ ਸੋ ਮੈਂ ਸਮਝੀ ਨਸ਼ਾ ਕਹਿੰਦੇ ਸੀ 24 ਘੰਟੇ ਚੁਟਕੀ ਨਾਲ ਬੰਦ ਕਰਾਂ ਅੱਜ ਕੀ ਹਾਲ ਹੈ ਅੱਜ ਰਿਸ਼ਵਤ ਨਸ਼ੇ ਹਰ ਚੀਜ਼ ਜਿਹੜੀ ਹੈ ਕੀ ਹਾਲ ਪਿਆ ਦੁੱਖ ਲੱਗਦਾ ਸਾਨੂੰ ਸ਼ਰਮ ਆਉਂਦੀ ਹੈ ਮੈਂ ਤੇ ਲਗਾਤਾਰ ਦੋਤਾ ਹੀ ਚਲਤੋਂ ਸਗੋਂ ਬੋਲੀ ਨਹੀਂ ਪੋਤਾ ਮੈਂ ਇਸ ਕਰਕੇ ਨਹੀਂ ਬੋਲੀ ਕਿ ਚਲੋ ਦੇਖਣਾ ਚਾਹੀਦਾ ਸੀ ਕਹਿੰਦੇ ਸੀ ਸਾਲ 2 ਸਾਲ ਸਰਕਾਰ ਨੂੰ ਦੇਖਣਾ ਚਾਹੀਦਾ ਸਾਰੇ ਕਹਿਣ ਲੱਪੇ ਕਿ 2 ਸਾਲ ਸਰਕਾਰ ਦੇਖੋ ਹੁਣ ਵੀ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ ਟਰੈਫਿਕ ਜਾਮ ਕਰੀਏ ਤੇ ਧਰਨੇ ਲਾਈਏ ਸਾਰੇ ਨੇ ਸਲਾਹ ਕੀਤੀ ਕਿ ਅਸੀਂ ਸ਼੍ਰੋਮਣੀ ਕਾਲਦਲ ਦੇ ਸੁਧਾਰ ਲਹਿਰ ਵੱਲੋਂ ਅਸੀਂ ਇੱਕ ਨਵਾਂ ਯੋਜਨਾ ਬਣਾਈ ਕਿ ਅਸੀਂ ਲੋਕਾਂ ਨੂੰ ਤੰਗ ਕਰਨ ਦੀ ਬਜਾਏ ਆਪਣੀ ਆਵਾਜ਼ ਬੁਲੰਦ ਕਰੀਏ ਲੋਕਾਂ ਤੱਕ ਆਵਾਜ਼ ਪਹੁੰਚਾਈਏ ਲੋਕਾਂ ਨੂੰ ਸਨੇਹ ਦਈਏ ਕਿ ਆਓ ਸਾਰੇ ਇਕੱਠੇ ਹੋ ਕੇ ਇਹੋ ਜੀ ਜਿਹੜੀ ਸਰਕਾਰ ਹੈ ਉਨੋਂ ਅਸੀਂ ਆਉਣ ਵਾਈ ਸਮੇਂ ਚ ਸਬਕ ਸਿੱਖਿਆ। ਰਿਪਿਟਾ ਜਿਹੜਾ ਡੀਸੀ ਸਾਹਿਬ ਕੋਲ ਖੁਸ਼ਲਣ ਤੁਸੀਂ ਮਿਲੇ ਹੋ ਰੈਂਡਮ ਦਿੱਤਾ ਕਿ ਅ ਵਿਸ਼ਵਾਸ ਦਿਲਾਇਆ ਉਹਨਾਂ ਨੇ ਕਿ ਤੁਸੀਂ ਦੇਖੋ ਉਹਨਾਂ ਨੇ ਤੇ ਕਿਹਾ ਇਹਨਾਂ ਮੈਂ ਤੁਹਾਨੂੰ ਦੱਸਾਂ ਜੀ ਜਿਹੜੇ ਅਫੀਸਰ ਹੁੰਦੇ ਆ ਉਹਨਾਂ ਦੇ ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀਆਂ। ਜੀ ਕਈ ਬੜੇ ਸਿਆਣੇ ਅਫਸਰ ਹੁੰਦੇ ਆ ਉਹ ਰਾਹ ਵੀ ਕੱਢ ਲੈਂਦੇ ਆ। ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ ਗਵਰਨੈਂਸ ਸਾਰੀ ਫੇਲ ਹੋਈ ਪਈ ਹੈ। ਕੋਈ ਦਫ਼ਤਰ ਜਾਵੇ ਕਿਸੇ ਦੀ ਪੁੱਛ ਕੇ ਛੇ ਨਹੀਂ ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹੀ। ਸੋ ਅਸੀਂ ਤੇ ਇਸ ਆਸ ਕਰਦੇ ਆ ਕਿ ਹੱਥ ਹੈ ਉਹਨਾਂ ਨੇ ਮੈਂ ਤੁਹਾਡੀ ਚਿੱਠੀ ਉਹਨਾਂ ਚਿੱਠੀ ਭੇਜਣੀ ਹੈ ਜੀ ਕਮਰਨ ਨੂੰ ਔਰ ਇਹਨਾਂ ਦੇ ਵਸ ਦੀ ਕੀ ਗੱਲ ਹੈ ਜੀ ਸੀਐਮ ਸਾਹਿਬ ਨੇ ਨਾ ਕਦੀ ਐਮਐਲਏ ਨੂੰ ਪੁੱਛਿਆ ਕਿਸੇ ਮੰਤਰੀਆਂ ਨੇ ਪੁੱਛਿਆ ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ ਜਿਨ੍ਹਾਂ ਦਾ ਸਲਾਹ ਆਪਣੇ ਵਿਧਾਨਕਾਰਾਂ ਨੇ ਨਹੀਂ ਕਦੀ ਲਈ ਉਹ ਵੀ ਰਹੁੰਦੇ ਆ ਜੀ ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲੋ ਐਮਐਲਏ ਨੂੰ ਉਹ ਆਪ ਰਹੁੰਦੇ ਫਿਰਦੇ ਸਾਰੇ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਖਿੱਚਾ ਜਿੱਥੇ ਅਸੀਂ ਪਹੁੰਚਾਇਆ ਸੀਗਾ ਮੇਰੇ ਖਿਆਲ ਸਾਰੀਆਂ ਬਿਲਡਿੰਗਾਂ ਅਸੀਂ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਿਹਦੀ ਪੋਚਾ ਵੀ ਮਾਰਿਆ ਹੋਵੇ ਇਸ ਕਰਕੇ ਜਿੰਨੀਆਂ ਬਿਲਡਗਾਂ ਨਵੀਆਂ ਬੜੀਆਂ ਜਿੰਨੀਆਂ ਵੱਡੀਆਂ ਮਿਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ ਭਾਵੇਂ ਜੋ ਮਰਜ਼ੀ ਹੋਵੇ ਅੱਜ ਲੋਕੀ ਜਹਾਜ਼ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ ਸੋ ਮੈਂ ਸਾਰਿਆਂ ਦੇ ਬਿਰਤੀ ਵੀ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਤਕਲੀਫਾਂ ਜਿਸੀ ਬਹੁਤ ਹੈ ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਯਾਦ ਵਿੱਚ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਭ ਕੁਝ ਸਿਖਾਉਣਾ ਹੈ ਕਿ ਅੱਜ ਤੁਸੀਂ ਜੇ ਥੋੜਾ ਬਹੁਤਾ ਦਰਦਿਆਂ ਮਾਰਿਆ ਕਹਿ ਲੋ ਜਾਂ ਪ੍ਰੈਸ਼ਰ ਥੱਲੇ ਕਹਿ ਲੋ ਜਾਂ ਮਜਬੂਰੀ ਵਿੱਚ ਕਹਿ ਲੋ ਜਦੋਂ ਅੰਦਰ ਬੈਠ ਜਾਂਦੀ ਹੋ ਤਕਲੀਫ ਸਾਨੂੰ ਵੀ ਹੁੰਦੀ ਸੋ ਸਾਰੇ ਆਵਾਜ਼ ਬੁਲੰਦ ਕਰ ਤੇ ਡਿਸਟ੍ਰਿਕਟ ਅਫਸਰ ਨੇ ਵਿਸ਼ਵਾਸ ਦਵਾਇਆ ਉਹਨਾਂ ਕਿਹਾ ਕਿ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪਹੁੰਚਾ